ਪਾਵਰ ਕਾਮੈਂਟ ਟ੍ਰਾਂਸਕੋ ਠੇਕਾ ਕੰਮਲਾਜਮ ਯੂਨੀਅਨ ਪੰਜਾਬ ਦੇ ਸੱਦੇ ਤੇ ਪਾਵਰ ਕਾਮ ਸੀਐਚਬੀ ਠੇਕਾ ਕੰਮਿਆ ਨੇ ਬਿਜਲੀ ਸੋਸ ਬਿੱਲ 2025 ਅਤੇ ਸਰਕਾਰੀ ਅਦਾਰਿਆਂ ਦੀਆਂ ਜ਼ਮੀਨਾਂ ਵੇਚਣ ਦੇ ਵਿਰੋਧ ਵਿੱਚ ਅਰਥੀ ਫੂਕ ਮੁਜ਼ਾਹਰਾ ਕੀਤਾ ਸਰਕਲ ਪ੍ਰਧਾਨ ਇੰਦਰਪ੍ਰੀਤ ਸਿੰਘ ਅਤੇ ਸਬਡਿਵੀਜ਼ਨ ਪ੍ਰਧਾਨ ਗੁਰਜੀਤ ਸਿੰਘ ਦੀ ਅਗਵਾਈ ਵਿੱਚ ਕੀਤੇ ਗਏ ਇਸ ਮੁਜ਼ਾਹਰੇ ਵਿੱਚ ਆਊਟਸੋਰਸਡ ਠੇਕਾ ਕੰਮਿਆ ਨੇ ਭਰਮਸ਼ੁਮੂਲਿਤ ਕੀਤੀ ਮੁਜ਼ਾਹਰਾ ਕਰਨ ਤੋਂ ਪਹਿਲਾਂ ਕੰਮਿਆ ਵੱਲੋਂ ਸ਼ਹਿਰ ਵਿੱਚ ਰੋਸ ਮਾਰਚ ਵੀ ਕੀਤਾ ਗਿਆ ਸਮੂਹ ਕੰਮਿਆ ਨੇ ਬਿਜਲੀ ਸੋਸ ਬਿੱਲ 2025 ਅਤੇ ਸਰਕਾਰੀ ਅਦਾਰਿਆਂ ਦੇ ਜ਼ਮੀਨਾਂ ਵੇਚਣ ਦੇ ਵਿਰੋਧ ਵਿੱਚ ਜ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਮੈਂ ਜੀ 인ਦਰਪ੍ਰੀਤ ਸਿੰਘ ਪਾਵਰ ਕਮਨ ਟਰਾਂਸਪੋਰਟ ਠੇਕਾ ਮਜ਼ਦਮ ਯੂਨੀਅਨ ਸਰਕਲ ਪ੍ਰਧਾਨ ਹੁਸ਼ਿਆਰਪੁਰ ਤੋਂ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਆ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਗਿਆ ਆ ਕਿਉਂਕਿ ਪੰਜਾਬ ਸਰਕਾਰ ਜਿਹੜੀਆਂ ਗੱਲਾਂ ਕਰਕੇ ਸੱਤਾ ਦੇ ਵਿੱਚ ਆਈ ਸੀਗੀ 4 ਸਾਲ ਦੇ ਲਗਭਗ ਦਾ ਸਮਾਂ ਹੋ ਚੱਲਾ ਆ ਇਸ ਸਰਕਾਰ ਨੇ ਕੋਈ ਕੱਚਾ ਮਜ਼ਦਮ ਪੱਕਾ ਨਹੀਂ ਕੀਤਾ ਅੱਜ ਦਾ ਜਿਹੜਾ ਪ੍ਰੋਟੈਸਟ ਆ ਸੀ ਇਸ ਕਰਕੇ ਕਰ ਸਾਨੂੰ ਸੜਕਾਂ ਤੇ ਤਾਂ ਉਤਰਨਾ ਪਿਆ ਆ ਕਿਉਂਕਿ ਜਿਹੜਾ ਬਿਜਲੀ ਮੰਤਰੀ ਇਹਨਾਂ ਨੇ ਹੁਣ ਲਾਇਆ ਸਰਪੰਨ ਸਿੰਘ ਈਟੀਓ ਤੋਂ ਬਾਅਦ ਜਿਹੜੇ ਹੁਣ ਸੰਜੀਵ अरोड़ा ਜਿਹੜੇ ਲੁਧਿਆਣੇ ਤੋਂ ਚਿੱਤੇ ਨੇ ਜਿਹੜੇ ਉਹਨਾਂ ਨੂੰ ਬਿਜਲੀ ਮੰਤਰੀ ਜਿਹੜਾ ਲਾਇਆ ਆ ਉਹਨਾਂ ਦੀ ਅਸੀਂ ਅਸਲੀਅਤ ਲੋਕਾਂ ਦੇ ਅੱਗੇ ਰੱਖਣਾ ਚਾਹੁੰਦੇ ਆ ਉਹ ਦੱਸਣਾ ਚਾਹੁੰਦੇ ਆ ਕਿ ਉਹ ਜਿਹੜੇ ਸਰਕਾਰ ਨੇ ਭਾਵੇਂ ਉਹਨਾਂ ਨੂੰ ਬਿਜਲੀ ਮੰਤਰੀ ਲਾਇਆ ਪਰ ਉਹ ਬਿਜਲੀ ਮੰਤਰੀ ਅਸਲ ਵਿੱਚ ਉਹ ਹੈ ਨਹੀਂ ਉਹ ਹੈਗੇ ਉਦਯੋਗ ਮੰਤਰੀ ਕਿਉਂਕਿ ਉਹਨਾਂ ਨੇ ਆਉਂਦੇ ਸਾਰੀ ਬਿਜਲੀ ਬੋਰਡ ਦੀ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਜਾਇਦਾਦਾਂ ਵੇਚਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਆ ਪੰਜਾਬ ਸਰਕਾਰ ਨੇ ਇਸ ਨੂੰ ਕਹਿ ਲਓ ਕਿ ਲਾਗੂ ਕਰਨ ਦੀ ਵੀ ਜਿਹੜੀ ਕੋਸ਼ਿਸ਼ ਲਗਾਤਾਰ ਕਰ ਰਹੀ ਆ ਪਿੱਛੇ ਜੇ ਪਟਿਆਲੇ ਦੇ ਵਿੱਚ 90 ਏਕੜ ਜ਼ਮੀਨ ਆ ਜਿਹੜੀ ਉਸ ਨੂੰ ਵੀ ਕਹਿੰਦੇ ਆ ਆਪਾਂ ਵੇਚਣ ਦੀ ਤਿਆਰੀ ਆ ਲੁਧਿਆਣੇ ਦੇ ਵਿੱਚ 150 ਏਕੜ ਜ਼ਮੀਨ ਬਿਜਲੀ ਬੋਰਡ ਦੀ ਜਿਹੜੀ ਉਹ ਇਸ ਸਰਕਾਰ ਦੀ ਜਿਹੜੀ ਆ ਵੇਚਣ ਦੀ ਤਿਆਰੀ ਆ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਮੰਤਰੀ ਸਾਹਿਬ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਕਿਉਂਕਿ ਪਿਛਲੇ ਦਿਨਾਂ ਚ ਸਾਡੀ ਸੰਜੀਵ अरोड़ा ਜੀ ਨਾਲ ਉਦਯੋਗ ਭਵਨਾਂ ਦੇ ਵਿੱਚ ਮੀਟਿੰਗ ਵੀ ਹੋਈ ਆ ਉੱਥੇ ਅਸੀਂ ਜਦੋਂ ਨਿੱਜੀਕਰਨ ਦੀ ਗੱਲ ਆਈ ਹੈ ਨਿੱਜੀਕਰਨ ਦੇ ਵਿੱਚ ਉਹਨਾਂ ਨੇ ਸਾਨੂੰ ਸਾਫ਼ ਕਿਹਾ ਕਿ ਨਿੱਜੀਕਰਨ ਤਾਂ ਅਸੀਂ ਕਰਨਾ ਸਾਡੇ ਦੇ ਕੇਂਦਰ ਸਰਕਾਰ ਦਾ ਪ੍ਰੈਸ਼ਰ ਆ ਅਸੀਂ ਇਹ ਵੀ ਗੱਲ ਕਹਿ ਕੇ ਆਏ ਆ ਠੋਕੇ ਜਥੇਬੰਦੀ ਵੱਲੋਂ ਸਾਡੇ ਸੂਬਾ ਕਮੇਟੀ ਸਾਡੀ ਜਿਹੜੀ ਕਹਿ ਕੇ ਆਈ ਆ ਕਿ ਮੰਤਰੀ ਸਾਹਿਬ ਜਿੰਨਾ ਤੁਹਾਡੇ 'ਚ ਜ਼ੋਰ ਆ ਤੁਸੀਂ ਲਾ ਲਿਓ ਜੇ ਸਾਡੇ 'ਚ ਜ਼ੋਰ ਹੋਇਆ ਅਸੀਂ ਆਪਣਾ ਲਾ ਲਵਾਂਗੇ ਪਰ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਆ ਉਹ ਲੋਕ ਜਿਹੇ ਇਹ ਗੱਲ ਦਾ ਜਿਹੜਾ ਭਰਮ ਫਲਾ ਰਿਹਾ ਹੈ ਕਿ ਮੈਨਾਂ ਤੁਹਾਡਾ ਆ ਸਰਕਾਰ ਵੀ ਤੁਹਾਡੀ ਆ ਤੇ ਲੋਕ ਪੱਖੀ ਜਿਹੜੇ ਫੈਸਲੇ ਹੋ ਰਹੇ ਆ ਮੈਂ ਕੋਗ ਤੁਹਾਨੂੰ ਪੁੱਛਣਾ ਚਾਹੁੰਦਾ ਆ 4 ਸਾਲ ਦੇ ਵਿੱਚ ਤੇਰੇ ਕੋਲ ਇੱਕ ਮੀਟਿੰਗ ਕਰਨ ਦਾ ਵੀ ਸਮਾਂ ਨਹੀਂ ਹੈਗਾ ਕੱਚੇ ਮੁਲਾਜ਼ਮਾਂ ਨਾਲ ਪਰ ਇਸ ਗੱਲ ਦਾ ਭਲੇਖਾ ਤੁਸੀਂ ਦੂਰ ਕਰਦੀ ਜਿੰਨੀ ਸਿਕਿਉਰਿਟੀ ਤੈਨ ਰੱਖਣੀ ਆ ਰੱਖ ਲਈ ਇਹ ਸਾਡਾ ਵੀ ਅੱਜ ਐਲਾਨ ਆ ਕਿ ਹਿਸ਼ਾਰਪੁਰ ਕਹਿੰਦੇ ਤੇਰਾ ਮਨਪਸੰਦ ਸ਼ਹਿਰ ਆ ਕਿ ਚਾਹ ਆਲ ਤੁਸੀਂ ਆਉਨੇ ਹੋ ਜੰਗਲਾਤ ਜਿੱਥੇ ਜੰਗਲਾਤ ਮਹਿਕਮੇ ਦਾ ਰੈਸਟ ਹਾਊਸ ਆ ਸਾਡੇ ਵੀ ਖੁੱਲ੍ਹੀ ਚੇਤਾਵਨੀ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਐਤਕੀ ਆਉਣਾ ਹੈ ਤੇ ਉਹ ਆਪਣਾ ਆਸਾ-ਪਾਸਾ ਦੇਖ ਕੇ ਹੁਣ ਕਿਉਂਕਿ ਜਿਹੜੇ ਕੰਮ ਇਹ ਨੇ, ਇਹ ਹੀ ਕੰਮ ਹੈ ਤੈਨੂੰ ਸੜਕਾਂ ਤੇ ਕੰਨਗੇ, ਇਹ ਹੀ ਤੈਨੂੰ ਕੰਮ ਹੈ ਜਿਹੜੇ ਉਹ ਸਵਾਲ ਕਰਨਗੇ। ਆਉਣ ਵਾਲੇ ਟਾਈਮ 'ਚ ਆਦੀ ਮੁੱਖ ਮੰਤਰੀ ਨੂੰ ਘੇੜਾਂਗੇ। ਇਹਨਾਂ ਦੇ ਮੰਤਰੀਆਂ, ਸ਼ੰਤਰੀਆਂ ਨੂੰ ਪਿੰਡਾਂ 'ਚ ਵੜਨਾ ਹੀ ਹੈ ਇਹਨਾਂ ਨੇ। ਕਿਉਂ ਮੋਰੇ ਵੋਟਾਂ ਨੇ? ਕਿਉਂਕਿ ਜੋ ਇਹਨਾਂ ਨੇ ਹਾਲ ਪੰਜਾਬ ਦਾ ਕਰਤਾ ਆ, ਉਹ ਅਸੀਂ ਤਾਂ ਨਹੀਂ ਹੋਣ ਦੇਣ ਦਿੰਦੇ ਖਾਸ ਕਰਕੇ ਬਿਜਲੀ ਬੋਰਡ ਦਾ ਇਹਨਾਂ ਨੇ ਦਾਰਾ ਜਿਹੜਾ ਉਹ ਲੋਕਪੱਖਾ ਜਿਹੜੇ ਲੋਕਾਂ ਦੇ ਹਿੱਤਾਂ ਵਿੱਚ ਚੱਲਦਾ ਆਇਆ ਆ, ਇਹ ਇਹਨਾਂ ਨੇ ਉਹਨਾਂ ਨੂੰ ਵੀ ਖਤਮ ਕਰਨ ਦੀ ਤ ਅੱਜ ਕਿਸਾਨ ਸਾਡੇ ਵੀ ਜਿਹੜੇ ਸਾਡੇ ਅੰਨਦਾਤਾ ਨੇ ਉਹ ਵੀ ਅੱਜ ਚੰਡੀਗੜ੍ਹ ਵਿਖੇ ਪ੍ਰੋਟੈਸਟ ਕਰ ਰਹੇ ਆ ਉਹਨਾਂ ਵਿੱਚ ਵੀ ਸਾਡੀ ਜੱਥੇਬੰਦੀ ਵੱਲੋਂ ਜਿਹੜੀ ਆ ਸ਼ਮੂਲਿਤ ਕੀਤੀ ਜਾਣੀ ਆ ਉਹ ਵੀ ਅੱਜ ਜਿਹੜਾ 22025 ਜਿਹੜਾ ਬਿਜਲੀ ਸੋਧ ਐਕਟ ਬਿੱਲ ਆ ਉਹ ਪਤਾ ਲੱਗਾ ਹੈ ਕਿ ਇਹ ਲਾਗੂ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ ਜਿਸ ਨਾਲ ਬਿਲੀ ਬੋਰਡ ਦਾ ਪੂਰਾ ਨਿੱਜੀਕਰਨ ਹੋਣਾ ਆ ਵੱਡੀਆਂ ਟਨਾਟ ਕੰਪਨੀਆਂ ਇੱਥੇ ਆਉਣੀਆਂ ਤੇ ਸਾਡੇ ਕਿਰਤੀ ਕਾਮਿਆਂ ਦੀ ਲੁੱਟ ਕਰਨੀਆਂ ਆ ਅਗਲਾ ਸੰਘਰਸ਼ ਜੀ ਇੱਕ ਤਾਂ ਮੁੱਖ ਮੰਤਰੀ ਸਾਹਮਣੇ ਖੁੱਲੀ ਚੇਤਾਵਨੀ ਆ ਜੀ ਕਿ ਹਿਆਰਪੁਰ ਦੇ ਜੇ ਹਿਆਰਪੁਰ ਦੇ ਵਿੱਚ ਕੀ ਜਾਂ ਕਿਸੇ ਵੀ ਜ਼ਿਲ੍ਹੇ ਵਿੱਚ ਆਉਣਾ ਹੈ ਤਾਂ ਆਪਣਾ ਆਸ-ਪਾਸਾ ਦੇਖ ਕੇ ਹੁਣ ਕਿਉਂਕਿ ਇਹ ਕੱਚੇ ਕੰਮ ਹੈ ਸੀਐਚਵੀ ਕੰਮ ਹੈ ਜਿਹੜੇ ਇਹ ਉਹਨਾਂ ਨੂੰ ਟਕਰਣਗੇ ਕਿਉਂਕਿ ਉਹਨਾਂ ਨੇ ਆਪ ਹੀ ਕਿਹਾ ਆ ਕਿ ਜੇ ਮੈਂ ਗਲਤ ਕਰਦਾ ਜਾਂ ਮੇਰਾ ਕੋਈ ਐਮਐਲਏ ਕੋਈ ਕੈਬਨਿਟ ਮੰਤਰੀ ਜੇ ਕੋਈ ਗਲਤ ਕਰਦਾ ਤੇ ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਦੱਸੋ ਕਿ ਤੁਸੀਂ ਗਲਤ ਹੋ ਇਹ ਲੋਕਪੱਖੀ ਫੈਸਲੇ ਨਹੀਂ ਹੈਗੇ ਦੂਜੀ ਗੱਲ ਸਰਕਾਰ ਟੰਡੋਰਾ ਪੇਟ ਦੀ ਆਈ ਸੀਗੀ ਕਿ ਆਪਾਂ ਕੱਚੇ ਮਲਾਜ਼ਮ ਰੈਗੂਲਰ ਕਰਤੇ ਪਰ ਆਹ ਕਿਹੜੇ ਕੰਮ ਇਹ ਨੇ ਤਾਂ ਸਾਨੂੰ ਮੁੱਖ ਮੰਤਰੀ ਸਾਹਿਬੇ ਜਵਾਬ ਦੇ ਦੇਣ ਕਿ ਜਿਹੜੇ ਕੰਮ ਇਹ ਸੜਕਾਂ ਦੇ ਰੋਜ਼ ਤੱਕੇ ਖਾਂਦੇ ਆ ਹਰੇਕ ਆਪਾਂ ਇੱਕ ਗੱਲ ਧਿਆਨ ਚ ਲਿਆ ਦਈਏ ਇਹ ਉਹ ਕੰਮ ਇਹ ਆ ਜੋ ਪੰਜਾਬ ਦੀ ਬਿਜਲੀ ਸਪਲਾਈ ਨੂੰ ਬਹਾਲ ਰੱਖਦੇ ਆ ਤੁਸੀਂ ਇਹ ਹਿਸਾਬ ਲਾ ਲਿਓ ਜੇ ਇਹ ਕੱਚੇ ਕੰਮੇ ਇਹਨਾਂ ਦਾ ਹੱਲ ਨਾ ਕੀਤਾ ਤਾਂ ਪੰਜਾਬ ਦੇ ਵਿੱਚ ਬਿਵਾਲ ਉੱਠੂਗਾ ਇਹੋ ਜਿਹਾ ਕਿਉਂ ਇਹ ਉਹ ਕੱਚਾ ਕੱਚਾ ਕੰਮ ਆ ਜਿਹੜਾ ਕਿ ਬਿਜਲੀ ਬੋਰਡ ਨੂੰ ਚਲਾ ਰਿਹਾ ਆ